ਨਿਹੰਗ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੂੰ ਗੁਰੂ ਦੀ ਲਾਡਲੀ ਫੌਜ ਕਿਹਾ ਗਿਆ। ਠੀਕ ਹੈ ਜੀ।
ਜੀ।
ਚਲੋ, ਉਦੋਂ ਦੀ ਸਿਚੁਏਸ਼ਨ ਦਾ ਸਾਨੂੰ ਨਹੀਂ ਪਤਾ, ਸਾਡਾ ਤਾਂ ਜਨਮ ਹੀ ਹੁਣ ਹੋਇਆ ਜੀ।
ਜੀ।
ਜਦੋਂ ਬੱਕਰੇ ਨੂੰ ਝਟਕਦੇ ਆ, ਉਹ ਸਿਧਾਂਤ ਉਲਟ ਹੈ ਜਾਂ ਸਹੀ ਹੈ?
ਇਹ ਬਹੁਤ ਬੜੀ ਗੱਲ ਹੈ ਤੁਹਾਡੀ ਆਹ।
ਇੱਕ ਤੇ ਧਰਮ ਦਾ ਵਿਸ਼ਾ ਨਹੀਂਗਾ।
ਜਿਹੜੀ ਮੇਨ ਗੱਲ ਹੈ। ਇਹ ਮਨ ਦਾ ਵਿਸ਼ਾ ਹਰੇਕ ਬੰਦੇ ਦਾ ਆਪਣਾ।
ਨੰਬਰ 2, ਜਿਹੜੀਆਂ ਫੌਜਾਂ ਵਾ, ਉਹ ਖੁਰਾਕ ਨਾਲ ਲੜਦੀਆਂ।
ਜੀ।
ਬੰਗਲਾਦੇਸ਼ ਦੇ ਵਿੱਚ ਪਾਕਿਸਤਾਨ ਕਦੋਂ ਹਾਰਿਆ ਤੇ ਕਿਉਂ ਹਾਰਿਆ? ਉਹਦੀ ਸਪਲਾਈ ਲਾਈਨ ਤੋੜ ਦਿੱਤੀ ਗਈ ਸੀਗੀ।
ਜੀ।
ਕਿਸੇ ਵੀ ਫੌਜ ਨੂੰ ਨਕਾਰਾ ਕਰਨਾ ਨਾ, ਅੱਗੇ ਫੌਜਾਂ ਦੇ ਰਸਦ ਪਾਣੀ ਦੇ ਵਿੱਚ ਉਹ ਹੈਜ਼ਾ ਜਾਂ ਉਹ ਖਰਾਬ ਕਰ ਦਿੱਤਾ ਜਾਂਦਾ ਸੀ, ਫੂਡ ਪੋਇਜ਼ਨਿੰਗ ਕਰ ਦਿੱਤੀ ਜਾਂਦੀ ਸੀ।
ਪਾਣੀ ਖਰਾਬ ਕਰ ਦਿੱਤੇ ਜਾਂਦੇ ਸੀ।
ਹੈ ਨਾ? ਘੋੜਿਆਂ ਦੀ ਰਸਦ ਖਰਾਬ ਕਰ ਦਿਓ, ਬੰਦਿਆਂ ਦੀ ਖਰਾਬ। ਫੌਜ ਨੇ ਲੜਨਾ ਖਾ ਪੀ ਕੇ।
ਜੀ।
ਤੇ ਸਰੀਰ ਤਕੜੇ ਚਾਹੀਦੇ ਆ। ਤੇ ਜਿਹੜਾ ਸਵਾਲ ਸਾਡੇ ਤੇ ਆ, ਨਿਹੰਗਾਂ ਸਿੰਘਾਂ ਤੇ, ਇੱਕ ਹੁੰਦਾ ਜੀਣ ਲਈ ਖਾਣਾ, ਇੱਕ ਹੁੰਦਾ ਖਾਣ ਲਈ ਜੀਣਾ। ਦੁਬਾਰਾ ਰਿਪੀਟ।
ਬਿਲਕੁਲ ਸਹੀ।
ਜੀਣ ਲਈ ਖਾਣਾ ਤੇ ਖਾਣ ਲਈ ਜੀਣਾ।
ਜੀ।
ਇੱਕ ਜਿਹੜਾ ਬੰਦਾ ਬੱਕਰੇ ਦਾ ਸਿਰ ਨਹੀਂ ਵੱਢ ਸਕਦਾ, ਉਹ ਜੰਗ 'ਚ ਬੰਦੇ ਦਾ ਕਿੱਥੋਂ ਵੱਢ ਦੂ? ਉਹ ਖੂਨ ਵੇਖ ਕੇ ਘਬਰਾ ਜਾਊਗਾ।
ਘਬਰਾ ਜਾਊ।
ਹੁਣ ਸਾਡੇ ਜਿਹੜੇ ਵੱਡੇ ਵੱਡੇ ਜਰਨੈਲ ਸੀ, ਉਹ ਪੂਰਾ ਪੂਰਾ ਬੱਕਰਾ ਖਾ ਜਾਂਦੇ ਸੀ। ਵੀ ਜੇ ਉਹ ਝਟਕਾ ਕਰਦੇ ਸੀ ਤੇ ਉਹਨਾਂ ਨੇ ਆਪਣੇ ਤੂੰਬੇ ਤੁੜਾਉਣ ਲੱਗੇ ਵੀ ਨਹੀਂ ਵੇਖਿਆ। ਜੇ ਉਹਨਾਂ ਦੇ ਆਪ ਦਾ ਝਟਕਾ ਆਇਆ, ਉਹ ਤਾਂ ਵੀ ਨਹੀਂ ਪਿੱਛੇ ਹਟੇ। ਪੂਰਾ ਥੋੜ੍ਹਾ ਜਿਹਾ ਸਵਾਲ ਰਹਿ ਜਾਣਾ।
ਜੀ, ਜੀ, ਜੀ।
ਜਦੋਂ ਕੌਮ ਨੇ ਕੈਂਪਾਂ ਦੇ ਰੂਪ 'ਚ ਜੰਗਲਾਂ ਦੇ ਵਿੱਚ ਦਿਨ ਕੱਟੇ ਆ, ਹੁਣ ਜੰਗਲਾਂ 'ਚ ਕਰਿਆਨੇ ਵਾਲੀਆਂ ਦੁਕਾਨਾਂ ਤੇ ਹੈ ਨਹੀਂ ਗੀਆਂ।
ਸਹੀ ਗੱਲ ਹੈ ਜੀ।
ਜਾਂ ਉੱਥੇ ਕੋਈ ਹੈ ਨਾ, ਉੱਥੇ ਤਾਂ ਉਹ ਸਮਾਂ ਜਿਹੜਾ ਮੀਰ ਮੰਨੂ ਦਾ, ਜ਼ਕਰੀਆ ਖਾਨ ਦਾ, ਅਹਿਮਦ ਸ਼ਾਹ ਅਬਦਾਲੀ ਦਾ, ਜਦੋਂ ਕੌਮ ਕੈਂਪਾਂ ਦੇ ਰੂਪ ਦੇ ਵਿੱਚ ਆਪਣਾ ਵਜੂਦ ਕਾਇਮ ਕਰਨ ਵਾਸਤੇ ਜੰਗਲਾਂ 'ਚ ਰਹੀ, ਖੰਨੀ ਖੰਨੀ ਰੋਟੀ ਤੇ ਵੀ ਗੁਜ਼ਾਰਾ ਕੀਤਾ, ਛੋਲਿਆਂ ਦੀਆਂ ਮੁੱਠਾਂ ਖਾ ਕੇ ਵੀ, ਪਰ ਜਿਹੜਾ ਇੱਕ ਜੰਗਜੂ ਹਾਲਾਤ ਆ, ਫਿਰ ਉੱਥੇ ਸ਼ਿਕਾਰ ਜਿਹੜਾ ਵਾ, ਸ਼ਿਕਾਰ ਛਤਰੀ ਬਿਰਤੀ ਆ, ਲੜਾਕੂ ਬਿਰਤੀ ਦਾ ਹਿੱਸਾ ਵਾ।
ਵਾਜਬ ਗੱਲ।
ਇੱਕ ਸ਼ਸਤਰ ਦਾ ਭੋਗ ਖੂਨ, ਇੱਕ ਖਾਣ ਲਈ ਜੀਣਾ, ਜੀਣ ਲਈ ਖਾਣਾ, ਇੱਕ ਮਤਲਬ ਇੱਕ ਜੀਭ ਦਾ ਸਵਾਦ ਵੀ ਇੱਕ ਢਿੱਡ ਭਰਨਾ। ਫੇਰ ਜਿਹੜਾ ਤੇ ਅਸਲੀ ਕਨਸੈਪਟ ਉਹ ਤੇ ਆ ਵੇਖੋ ਜੀ, ਉਹ ਜੀਭ ਦੇ ਲਈ ਤੁਸੀਂ ਬਾਣੀ ਪੜ੍ਹੀ ਜਿਹਦਾ ਝਟਕਾ ਹੋਇਆ? ਜੇ ਤਾਂ ਤੁਸੀਂ ਉਹਦੇ ਲਈ ਬਾਣੀ ਪੜ੍ਹ ਸਕਦੇ ਹੋ, ਤੁਸੀਂ ਸੱਚੇ ਸੁੱਚੇ ਹੋ, ਚੜ੍ਹਦੀ ਕਲਾ ਵਾਲਾ ਪੂਰਾ ਜੀਵਨ ਆ, ਤੇ ਉਹਨੂੰ ਖਾਧਾ ਵਾ, ਤੇ ਆਪਣੀ ਜੀਭ ਨੂੰ ਵੀ ਕੋਈ ਉਹਦਾ 84 ਲੱਖ ਕੱਟਿਆ ਗਿਆ, ਤੇ ਕੱਲ ਨੂੰ ਜਦੋਂ ਤੁਹਾਡੀ ਵਾਰੀ ਆਈ ਝਟਕਾ ਕਰਾਉਣ ਦੀ, ਧਰਮ ਲਈ, ਮਨੁੱਖਤਾ ਲਈ,
ਹੂੰ
ਹੂੰ
ਤੇ ਜੇ ਤੁਸੀਂ ਤਿਆਰ ਬਰ ਤਿਆਰ ਜੇ, ਫਿਰ ਤੇ ਆ ਖਾਣਾ ਜਾਇਜ਼।
ਹੂੰ
ਹੂੰ
ਤੇ ਜੇ ਲੋਕਾਂ ਦੇ ਤਕੜੇ ਹੋ ਕੇ ਤੇ ਲੋਕਾਂ ਦੇ ਧੌਣਾ ਫੜਦੇ ਫਿਰਨਾ ਤੇ ਭੋਗ ਵਿਲਾਸ ਕਰਦੇ ਫਿਰਨਾ ਤੇ ਜੀਭ ਦੇ ਸਵਾਦ ਲੈਣੇ ਆ, ਫਿਰ ਪਾਪ ਆ।
ਹੂੰ ਚਲੋ।
ਅਰੁਣ ਜੀ, ਗੱਲ ਇਹੀ ਬਾਬਾ ਜੀ ਦੀ ਸਮਝ ਆ ਰਹੀ ਹੈ ਇੱਥੋਂ ਵੀ ਹਿਊਮਨ ਰਾਈਟਸ ਲਈ ਉਸ ਟਾਈਮ ਦੇ ਨਿਹੰਗ ਸਿੰਘਾਂ ਨੇ ਜੋ ਕਰਿਆ।
ਉਸ ਟਾਈਮ ਤਾਂ ਵਿੱਕੀ ਜੀ, ਉਸ ਟਾਈਮ ਤਾਂ ਠੀਕ ਹੈ, ਬਟ ਅੱਜ ਦੀ ਡੇਟ ਦੇ ਵਿੱਚ ਜਦੋਂ ਲੋਕਾਂ ਦੇ ਵਿਊ ਦੇਖਦੇ ਆ ਆਪਾਂ, ਉੱਥੇ ਕਿਤੇ ਨਾ ਕਿਤੇ ਇਹ ਚੀਜ਼ ਦਿਮਾਗ ਦੇ ਵਿੱਚ ਘਰ ਕਰਦੀ ਹੈ ਕਿ ਉਦੋਂ ਤਾਂ ਜੰਗਾਂ ਸੀਗੀਆਂ, ਉਸ ਸਮੇਂ ਕੁਝ ਖਾਣ ਨੂੰ ਸੀ, ਜੰਗਲਾਂ 'ਚ ਘੁੰਮਦੀਆਂ ਸੀਗੀਆਂ ਫੌਜਾਂ।
ਹਾਂਜੀ। ਹੂੰ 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 ਹੂੰ
ਅੱਜ ਦੀ ਡੇਟ ਦੇ ਵਿੱਚ ਜਦ ਸਾਰਾ ਕੁਝ ਹੈਗਾ, ਅੱਜ ਵੀ ਆਪਾਂ ਇੱਕ ਜੀਵ ਹੱਤਿਆ ਕਰ ਰਹੇ ਹਾਂ, ਇਹ ਸਵਾਲ ਉੱਠਦੇ ਨੇ।
ਹੂੰ
ਦੇਖੋ, ਮੈਂ ਇਸ ਲਾਇਕ ਨਹੀਂ ਹੈਗਾ ਵੀ ਮੈਂ ਇਹ ਸਵਾਲ ਕਰ ਸਕਾਂ, ਇਹ ਆਮ ਲੋਕਾਂ ਦਾ ਹੈਗਾ ਇਹ ਸਵਾਲ।
ਹੂੰ ਹੂੰ
ਹੈਗਾ ਜੀ, ਹੋਣਾ ਚਾਹੀਦਾ
ਅੱਛਾ ਅੱਛਾ ਅੱਛਾ, ਸਵਾਲ ਅੱਛਾ ਹੈ, ਬਾਬਾ ਜੀ ਜਵਾਬ
ਹੈਗਾ।
ਸਵਾਲ ਦਾ ਹੋਣਾ ਜਾਂ ਨਾ ਹੋਣਾ ਇਹਦੇ ਵੱਲ ਨਹੀਂ ਜਾਣਾ, ਸਵਾਲ ਹੋਣਾ ਚਾਹੀਦਾ।
ਦੇਣਗੇ। ਜੀ।
ਹੁਣ ਗੱਲ ਇਹ ਆ ਵੀ ਮੂਰਖ ਬਿਰਤੀ ਉਹਨੇ ਤਾਂ ਪਨੀਰ ਤੇ ਹੀ ਅੜ ਜਾਣਾ ਵੀ ਇਹ ਚ ਫੈਟ ਆ, ਇਹ ਵੀ ਨਹੀਂ ਖਾਣਾ ਚਾਹੀਦਾ।
ਹੂੰ
ਜੇ ਮੰਨ ਲਓ ਅੜ ਹੀ ਗਏ ਆਪਾਂ, ਹਾਂ ਕਿਸੇ ਚੀਜ਼ ਦਾ ਵੀ ਆ ਇਹਦਾ ਸਹੀ ਤੇ ਗਲਤ ਕੀ ਆ। ਹੁਣ ਜੀਣ ਲਈ ਖਾਣਾ, ਖਾਣ ਲਈ ਜੀਣਾ, ਤੁਸੀਂ ਸਮਝਣਾ ਚਾਹੀਦਾ ਤੁਹਾਨੂੰ ਇਸ ਗੱਲ ਨੂੰ।
ਜੀ।
ਉਦੋਂ ਬਾਅਦ ਸ੍ਰਿਸ਼ਟੀ ਦੇ ਉੱਤੇ ਕੱਲਾ ਮਨੁੱਖ ਹੀ ਮਾਸ ਨਹੀਂ ਖਾਂਦਾ। 84 ਲੱਖ ਜੂਨ ਆ, ਜੀਆਂ ਕਾ ਆਹਾਰ ਜੀ।
ਹੂੰ
ਹੁਣ ਸ਼ੇਰ ਦਾ ਭੋਜਨ ਹੀ ਸ਼ਿਕਾਰ ਆ।
ਹਾਂਜੀ ਬਿਲਕੁਲ।
ਹੋਰ ਆ ਚਿੜੀਆਂ ਕਾਂ ਜਿਹੜੇ ਕੀੜੇ ਖਾਂਦੇ ਆ, ਉਹ ਵੀ ਜਾਗਤ ਜੋਤ ਨੇ।
ਹੂੰ ਬਿਲਕੁਲ ਜੀ।
ਆ ਬਾਜ ਦੀਆਂ ਜਿੰਨੀਆਂ ਕਿਸਮਾਂ, ਹੁਣ ਬਾਜ ਦਾ ਵੇਖਿਆ ਜਾਵੇ, ਬਾਜ ਦਾ ਰਹਿਣ ਸਹਿਣ ਦਾ ਤਰੀਕਾ ਜਿਹੜਾ, ਬਾਜ ਤੇ ਉੱਡਦਾ ਉੱਡਦਾ ਕਬੂਤਰ ਫੜ ਲੈਂਦਾ, ਉਹਦੀ ਧੌਣ ਲਾਹ ਕੇ ਥੱਲੇ ਸੁੱਟ ਦਿੰਦਾ
ਹਾਂਜੀ ਹਾਂਜੀ ਬਿਲਕੁਲ। ਹਾਂ
ਹੂੰ
ਤੇ ਉਹਦੇ ਵਿੱਚੋਂ ਹੀ ਆਪਣੀ ਪਿਆਸ ਵੀ ਖੂਨ ਨਾਲ ਬੁਝਾ ਲੈਂਦਾ ਤੇ ਜਿੰਨਾ ਕੁ ਲੋੜ ਖਾ ਕੇ ਤੇ ਬਾਕੀ ਥੱਲੇ ਸੁੱਟ ਦਿੰਦਾ।
ਜੀ।
ਜੀ।
ਹੁਣ ਦੱਸੋ ਬਾਜ ਨੂੰ ਕਿਹੜਾ ਜਾ ਕੇ ਸਮਝਾਵੇ ਤੂੰ ਪੁੰਨ ਕੀਤਾ ਜਾਂ ਪਾਪ ਕੀਤਾ, ਉਹਨੂੰ ਕੀ ਪਤਾ।
ਹੂੰ
ਮਸਲਾ ਇਹ ਹੈ ਦਾ ਲਿਟਲ ਨੌਲੇਜ ਆਲਵੇਜ਼ ਡੇਂਜਰਸ,
ਹੂੰ ਜੀ, ਠੀਕ ਹੈ।
ਤੇ ਛੋਟਾ ਗਿਆਨ ਸਮੁੱਚੀ ਮਨੁੱਖਤਾ ਵਾਸਤੇ ਖਤਰਨਾਕ ਹੁੰਦਾ।
ਖਤਰਨਾਕ।
ਪਰ ਜਿੱਥੇ ਮੂਰਖ ਬਿਰਤੀ ਜ਼ਿਆਦਾ ਸਵਾਲਾਂ ਦੇ ਰੂਪ ਵਿੱਚ ਹਾਵੀ ਹੋ ਜੇ, the silence is the best answer, we are the all stupid questions।
ਮਤਲਬ
ਵਿਚਾਰ ਭਾਈਚਾਰਾ ਨਹੀਂ ਖਤਮ ਹੋਣਾ ਚਾਹੀਦਾ, ਸਦਭਾਵਨਾ ਇਤਫਾਕ ਨਹੀਂ ਖਤਮ ਹੋਣਾ ਚਾਹੀਦਾ।
ਜੀ।
ਹੁਣ ਆਪਾਂ ਸ਼ਾਮ ਤੱਕ ਗੱਲਾਂ ਕਰੀਏ, ਆਪਣੇ ਤੇ ਵਿਚਾਰ ਜਿੰਦਾ ਰਹਿਣੀ ਚਾਹੀਦੀ ਹੈ।
ਹੂੰ
ਉਹ ਅੱਜ ਖਤਮ ਹੋ ਗਈ ਆ, ਜਾ ਕੇ ਘਰੋਂ ਘਰੀ ਪ੍ਰਸ਼ਾਦਾ ਛਕ ਕੇ ਸੌਂ ਜਾਂਗੇ ਤੇ ਸਵੇਰੇ ਫੇਰ ਆਪਾਂ ਜੇ ਇਕੱਠੇ ਹੋਈਏ ਤੇ ਆਪਣੇ ਤੇ ਵਿਚਾਰ ਹੋਣ, ਵਿਚਾਰ ਬੁੱਧੀ ਦਾ ਵਿਕਾਸ ਕਰਦੀ ਆ,
ਹੂੰ ਹੂੰ
ਸੰਵਾਦ ਜ਼ਰੂਰੀ ਹੈ ਜੀ।
ਸੰਵਾਦ।
ਵਿਵਾਦ ਨਹੀਂ।
ਇੱਕ ਹੁੰਦੀ ਹੈ ਜੀ ਬਹਿਸ, ਇੱਕ ਹੁੰਦੀ ਹੈ ਹੈਲਦੀ ਡਿਬੇਟ।
ਹੂੰ
ਡਿਬੇਟ।
ਹੂੰ
ਹੈਲਦੀ ਡਿਬੇਟ ਦੇ ਵਿੱਚ ਕੀ ਹੁੰਦਾ ਹੈ, ਇਹਨਾਂ ਦੇ ਵਿਚਾਰ ਮੇਰੇ ਵਿਚਾਰ ਅਲੱਗ ਹੋ ਸਕਦੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਜਦ ਅਸੀਂ ਇਹ ਆਪਣੇ ਵਿਚਾਰ ਦੱਸਣਗੇ, ਮੈਂ ਆਪਣੇ ਦੱਸੂਗਾ, ਹਨਾ, ਕਿਤੇ ਨਾ ਜਾ ਕੇ ਸਾਡਾ ਉਹ ਮੇਲ ਬਣਦਾ ਹੈ, ਸੁਮੇਲ ਹੁੰਦਾ ਤੇ ਨੌਲੇਜ 'ਚ ਵਾਧਾ ਹੁੰਦਾ।
ਹੂੰ ਸੁਮੇਲ ਜਿਹਾ ਹੋ ਜਾਂਦਾ।
ਇੱਕ ਹੁੰਦਾ ਵੀ ਆਪਣੀ ਚੀਜ਼ ਨੂੰ ਲੈ ਕੇ ਮਤਲਬ ਡਿਬੇਟ ਕਰਨੀ, ਉਹ ਬਹਿਸ ਹੋ ਗਈ, ਮੂਰਖਤਾ ਵਿਵਹਾਰ ਹੋ ਗਿਆ ਵੀ ਯਾਰ ਨਹੀਂ, ਮੈਂ ਜਿੱਥੇ ਹੈ ਉਹ ਸਹੀ ਹੈ, ਤੇ ਇਹ ਅੱਗੇ ਅੜ ਜਾਣ ਤਾਂ ਉਹ ਵੀ ਗਲਤ ਹੈ। ਇਹ ਚੁੱਪ ਕਰਕੇ ਚਲੇ ਜਾਂਦੇ, ਫਿਰ ਮੈਂ ਹੀ ਮੂਰਖ ਹਾਂ ਵੀ ਜਿਹੜਾ ਬਕਵਾਸ ਕਰੀ ਜਾ ਰਿਹਾ। ਉਹ ਹੈਗੀ ਹੈ ਮੂਰਖਤਾਪੂਰਨ ਬਹਿਸ। ਹੈਲਦੀ ਡਿਬੇਟ ਉਹਨੂੰ ਕਹਿੰਦੇ ਨੇ ਵੀ ਵਿਚਾਰਾਂ ਦਾ ਆਦਾਨ ਪ੍ਰਦਾਨ, ਉਹ ਸੁਣੋ ਤੇ ਸੁਣਾਓ।
ਨਹੀਂ, ਇਹੀ ਗੱਲ ਹੋ ਰਹੀ ਨਾ ਅਰੁਣ ਜੀ, ਵੀ ਇਹ ਜੋ ਬਾਬਾ ਜੀ ਵਿਚਾਰ ਦੇ ਰਹੇ ਆ, ਇਹੀ ਅਸੀਂ ਦਰਸ਼ਕਾਂ ਸੰਗਤਾਂ ਤੱਕ ਪਹੁੰਚਾਉਣੇ ਆ ਵੀ ਖਾਲਸਾਈ ਰੂਪ ਦਾ ਅਸਲ ਮਕਸਦ ਕੀ ਆ। ਅਗਰ ਬੱਕਰਾ ਝਟਕਾਉਂਦੇ ਆ ਉਹਨਾਂ ਦਾ ਕੀ ਮਕਸਦ ਆ, ਕੋਈ ਹਥਿਆਰ ਰੱਖਦੇ ਆ ਉਹਨਾਂ ਦਾ ਕੀ ਮਕਸਦ ਆ। ਬਾਬਾ ਜੀ ਇਹ ਕਲੀਅਰ ਕਰ ਰਹੇ ਆ ਗੱਲਾਂ, ਇਹ ਸੁਣਨ ਵਾਸਤੇ ਹੀ ਸਾਡੀਆਂ ਸੰਗਤਾਂ ਬੇਤਾਬ ਨੇ।
ਨਾਲੇ ਸਾਡੀ ਤਾਂ ਗੁਰਬਾਣੀ 'ਚ ਕਹਿੰਦੇ ਮਾਸ ਮਾਸ ਕਰ ਮੂਰਖ ਝਗੜਾ।
ਮੂਰਖ ਝਗੜੇ
ਹੂੰ।
ਇਹ ਤਾਂ ਹਾਂਜੀ।
ਕੌਣ ਮਾਸ ਕੌਣ ਸਾਗ ਕਹਾਂ।